ਫੜ ਲਿਆ, ਫੜ ਲਿਆ, ਫੜ ਲਿਆ! ਪੱਤਰਕਾਰ ਸੁਸ਼ੀਲ ਮਚਾਨ ਨੂੰ ਪੁਲਿਸ ਚੌਂਕੀ ਡਾਬਾ ਵੱਲੋਂ ਗ੍ਰਿਫਤਾਰ ਕਰ ਲਿਆ। ਪੀੜਤ ਪਰਿਵਾਰ ਦੀ ਸ਼ਿਕਾਇਤ ਤੇ ਕੀਤਾ ਗਿਆ ਗ੍ਰਿਫਤਾਰ। ਪੀੜਤ ਪਰਿਵਾਰ ਵੱਲੋਂ ਦੋਸ਼ ਲਾਏ ਗਏ ਕਿ ਸਾਡੇ ਘਰ ਦਾ ਸਮਾਨ ਚੋਰੀ ਕੀਤਾ ਅਤੇ ਸਾਡੇ ਘਰ ਤੇ ਕਬਜ਼ਾ ਕਰਨ ਦਾ ਹੱਕ ਵੀ ਜਤਾਇਆ ਤੇ ਪੂਰੀ ਧੱਕੇਸ਼ਾਹੀ ਕੀਤੀ। ਘਰ ਤੇ ਚਾਰ ਬੰਦਿਆਂ ਦੇ ਉੱਪਰ ਜਿਹੜਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਪੀੜਤ ਪਰਿਵਾਰ ਨੇ ਦੱਸਿਆ ਕਿ ਪੱਤਰਕਾਰ ਦੀ ਇਮਾਨਦਾਰੀ ਦਾ ਮੁਖੌਟਾ ਉਹ ਵੀ ਉਤਰਿਆ ਤੇ ਹੋਰ ਵੀ ਕਾਫੀ ਦਰਜ ਨੇ ਇਸ ਪੱਤਰਕਾਰ ਦੇ ਉੱਪਰ ਮਾਮਲੇ। ਆਓ ਕਰਦੇ ਹਾਂ ਪੀੜਤ ਪਰਿਵਾਰ ਦੇ ਨਾਲ ਗੱਲਬਾਤ, ਦੇਖਦੇ ਹਾਂ ਉਹਨਾਂ ਦਾ ਕੀ ਹੈ ਕਹਿਣਾ।
ਆ ਚਲਾ ਦੀ ਪੂਰੀ।
ਆਪਣਾ ਸ਼ੌਂਕ ਪੂਰਾ ਕਰ ਲੈ।
ਚਲਾ ਦੀ ਪੂਰੀ।
ਆਪਣਾ ਜਿੰਨਾ ਸ਼ੌਂਕ ਆ ਪੂਰਾ ਕਰ ਲਈ, ਆਪਣਾ ਪੂਰਾ ਤਸੱਲੀ ਕਰ ਲਈ। ਅਗਲਾ
ਜਿੰਦਾਬਾਦ ਹੈ। ਤੁਹਾਡੇ ਵਰਗਾ
ਅਗਲਾ ਕੱਲਾ ਕੱਲਾ ਠੋਕਾਂਗੇ। ਆਪਣੀ ਪੂਰੀ ਤਸੱਲੀ ਕਰ ਲਈ, ਪੂਰਾ ਵਾਇਰਲ ਕਰਦੇ ਨੂੰ ਪੂਰਾ। ਅਗਲੀ ਵਾਰੀ ਤੁਹਾਡੀ ਆ।
ਤਾਂ ਸਾਡੇ ਘਰੇ 3 ਤਰੀਕ ਦਾ ਡਾਕਾ ਪਿਆ ਸੀ ਜੀ, ਬਹੁਤ ਵੱਡਾ। ਇਹ ਸੁਸ਼ੀਲ ਇਹ ਸੀ ਤੇ ਗੁਰਜੀਤ ਰਾਏ ਸੀ ਜੀ ਤੇ ਹੋਰ ਦੋ ਬੰਦੇ ਇਹਨਾਂ ਨਾਲ ਸੀ ਤੇ 20-25 ਬੰਦੇ ਹੋਰ ਸੀ। ਉਹਦੇ ਵਿੱਚੋਂ ਅੱਜ ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਸੁਸ਼ੀਲ ਪੱਤਰਕਾਰ ਆ ਕਿਹੜਾ, ਉਹ ਗ੍ਰਿਫਤਾਰ ਕੀਤਾ ਗਿਆ।
ਕੀ ਨਾਮ ਜੀ ਉਹਦਾ?
ਸੁਸ਼ੀਲ ਚਾਂਦ ਜੀ।
ਅੱਛਾ ਜੀ। ਅੱਛਾ ਜੀ।
ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਪੁਲਿਸ ਨੇ। ਅਸੀਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਡੇਰਾ ਸਾਹਿਬ ਦਾ, ਹੋਰ ਥਾਣੇਦਾਰ ਸਾਹਿਬ ਦਾ, ਕਿੰਨੀ ਪੁਲਿਸ ਸਾਰਿਆਂ ਦੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੜੇ ਥਾਣੇ ਨੇ ਫੜਿਆ ਜੀ?
ਇਹ ਡਾਬਾ ਚੌਂਕੀ ਵਾਲੇ ਜੀ, ਇਹਨਾਂ ਨੇ ਫੜਿਆ ਜੀ।
ਠੀਕ ਹੈ।
ਮਾਮਲਾ ਕੀ ਸੀਗਾ ਜੀ ਪਹਿਲਾਂ?
ਇਹ ਸਾਡੇ ਮਾਮਲਾ ਸਾਡੇ ਮਕਾਨ ਦੇ ਇਹਨਾਂ ਚੋਰੀ ਸਾਰੀ ਕੀਤੀ, ਸਾਡੇ ਬੈੱਡ, ਕੁਰਸੀਆਂ, ਸੋਨਾ, ਲਵਾਰੀਆਂ, ਪੇਟੀਆਂ ਸਭ ਕੁਝ ਲੈ ਗਏ ਸੀ ਜੀ।
ਮਤਲਬ ਕਬਜ਼ਾ ਕੀਤਾ ਸੀ?
ਸਾਰਾ ਇਹਨਾਂ ਨੇ ਜੀ ਕਬਜ਼ਾ ਕਰਨ ਆ ਗਏ ਸੀ ਜੀ।
ਕਿੰਨੇ ਬੰਦਿਆਂ ਤੇ ਇਹ ਮੁਕੱਦਮਾ ਦਰਜ ਹੋਇਆ?
ਇਹ ਮੁਕੱਦਮਾ ਚਾਰ ਬੰਦੇ ਦਰਜ ਕੀਤਾ ਸੀ ਜੀ। ਚਾਰ ਵਿੱਚੋਂ ਇੱਕ ਬੰਦਾ ਅੱਜ ਗ੍ਰਿਫਤਾਰ ਇਹਨੇ ਕਰ ਲਿਆ, ਸੁਸ਼ੀਲ ਪੱਤਰਕਾਰ ਆ ਕਿਹੜਾ ਮਚਾਨ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟੀ?
ਬਹੁਤ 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 ਧੰਨਵਾਦ ਜੀ।
ਕੀ ਲੱਗਦਾ ਕਿ ਹੁਣ ਜਿਹੜਾ ਤੁਹਾਡਾ ਸਮਾਨ ਚੋਰੀ ਹੋਇਆ ਮਿਲ ਜੂਗਾ?
ਹੁਣ ਸਾਡਾ ਉਹ ਸਾਨੂੰ ਪੂਰੀ ਪੁਲਿਸ ਤੇ ਪੂਰੀ ਇਹਨਾਂ ਦਾ ਧੰਨਵਾਦ ਕਰਾਂਗੇ ਜੀ, ਸਾਡਾ ਸਾਰਾ ਵਾਪਸ ਕਰ ਦਿੱਤਾ ਜਾਵੇ ਜੀ ਇਹਨਾਂ ਦਾ। ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਅੱਜ ਇਮਾਨਦਾਰੀ ਦਾ ਟੋਕਰਾ ਚੱਕਣ ਵਾਲਾ ਜਿਹੜਾ ਪੱਤਰਕਾਰ ਹੈ, ਲੋਕਡਾਊਨ 'ਚ ਬਣਿਆ ਤੇ ਅੱਜ ਪੁਲਿਸ ਦੇ ਗ੍ਰਿਫਤ 'ਚ ਆ ਗਿਆ, ਜਿਹਦੇ ਤੇ ਤਕਰੀਬਨ 6 ਤੋਂ 7 ਪਰਚੇ ਨੇ ਤੇ ਚੋਰੀ ਦਾ ਪਰਚਾ ਹੋਇਆ। ਇੱਕ ਪੱਤਰਕਾਰੀ ਦੀ ਸ਼ਹਿ ਦੇ ਵਿੱਚ ਲੋਕਾਂ ਦੇ ਘਰਾਂ ਤੇ ਕਬਜ਼ੇ ਕਰਾਉਣੇ ਤੇ ਚੋਰੀ ਕਰਨੀ, ਮੈਂ ਸਮਝਦਾ ਇੱਕ ਪੱਤਰਕਾਰੀ ਦੇ ਨਾਂ ਤੇ ਕਲੰਕ ਆ ਤੇ ਅੱਜ ਉਹ ਕਲੰਕ ਪੰਜਾਬ ਪੁਲਿਸ ਨੇ ਧੋਤਾ ਤੇ ਡਾਬੇ ਥਾਣੇ ਵਾਲੇ ਧੂ ਧੂ ਲੈ ਕੇ ਗਏ ਨੇ।
ਤੇ ਕਹਿੰਦੇ ਜੀ ਇਹ ਭਗੌੜਾ ਵੀ ਹੈ ਬਠਿੰਡੇ ਤੋਂ।
ਬਿਲਕੁਲ, ਇਹ ਪਿਛਲੇ ਕੇਸਾਂ 'ਚ ਭਗੌੜਾ ਵੀ ਹੈ ਤੇ ਬਠਿੰਡੇ ਤੋਂ ਆਰਡਰ ਵੀ ਆਏ ਹੋਏ ਆ ਤੇ ਹੁਣ ਜੇ ਅਰੈਸਟ ਪੈਂਦੀ ਹੈ ਤੇ ਉਹਦੇ ਬਾਰੇ ਕਾਰਵਾਈ ਬਾਰੇ ਵੀ ਐਸਐਚਓ ਸਾਹਿਬ ਨਾਲ ਗੱਲ ਕਰਾਂਗੇ। ਨਾਮ ਤੇ ਬਗਲ 'ਚ ਛੁਰੀ, ਇਹ ਉਹ ਪੱਤਰਕਾਰ ਹੈ ਤੇ ਇਮਾਨਦਾਰੀ ਦਾ ਟੋਕਰਾ ਚੱਕ ਕੇ ਤੇ ਲੋਕਾਂ ਨੂੰ ਬਲੈਕਮੇਲ ਕਰਨਾ ਇਹਦੀ ਛਵੀ ਸੀ। ਤੇ ਅੱਜ ਜਿਹੜੀ ਪੰਜਾਬ ਪੁਲਿਸ ਨੇ ਉਹ ਜਿਹੜਾ ਜਾਅਲੀ ਪੱਤਰਕਾਰ ਆ ਉਹਨੂੰ ਧੂ ਕੇ ਅੰਦਰ ਸੁੱਟਿਆ ਤੇ ਮੈਂ ਸਮਝਦਾ ਇੱਕ ਵੱਡੀ ਬਹਾਦਰੀ ਵਾਲੀ ਗੱਲ ਹੈ। ਜਿਹੜੀ ਚੀਜ਼ ਹੁੰਦੀ ਹੈ ਨਾ, ਵਾਰਿਸ ਸ਼ਾਹ ਆਦਤਾਂ ਨਹੀਂ ਜਾਂਦੀਆਂ। ਇਹਨਾਂ ਦੀ ਚੋਰਾਂ ਦੀਆਂ ਜਾਂ ਇਹਨਾਂ ਦੀਆਂ ਧਮਕੀ ਦੇਣ ਵਾਲੀਆਂ ਆਦਤਾਂ ਹਜੇ ਵੀ ਉਦਾਂ ਹੀ ਨੇ, ਕਰੀ ਜਾਣ, ਕੋਈ ਨਹੀਂ, ਅੱਗੇ ਪੁਲਿਸ ਦੀ ਜੋ ਕਾਰਵਾਈ ਪੁਲਿਸ ਕਰੂਗੀ।
ਟੋਟਲ ਕਿੰਨੇ ਕੁ ਪਰਚੇ ਹੋਣਗੇ ਇਸ ਦੇ?
ਇਹਦੇ ਤੇ ਤਕਰੀਬਨ 6 ਤੋਂ 7 ਪਰਚੇ ਦਰਜ ਹੈ ਜੀ।
ਤੁਹਾਨੂੰ ਜਾਣਕਾਰੀ ਹੈ ਕਿਸ ਕਿਸ ਚੀਜ਼ ਦੇ ਪਰਚੇ ਹੈ?
ਬਿਲਕੁਲ, ਇਹਦੇ ਤੇ ਪਹਿਲਾਂ ਤਾਂ ਪਰਚੇ ਇੱਕ ਆਹ ਚੋਰੀ ਦਾ ਪਰਚਾ ਦਰਜ ਹੈ, ਹੋਰ ਇਹ ਤੇ ਇਹਦੀ ਵਾਈਫ ਤੇ ਪਰਚਾ ਦਰਜ ਹੈ, ਇਹਦੇ ਬੱਚੇ ਤੇ ਪਰਚਾ ਦਰਜ ਹੈ ਤੇ ਮੈਂ ਸਮਝਦਾ ਆਪਣੀਆਂ ਹਰਕਤਾਂ ਕਰਕੇ ਆਪਦੀ ਫੈਮਿਲੀ ਤੇ ਵੀ ਪਰਚਾ ਦਰਜ ਕਰਾਏ ਹੋਏ ਆ ਤੇ ਇਦਾਂ ਦੀ ਮੈਂ ਨਹੀਂ ਸਮਝਦਾ ਕੋਈ ਚੰਗੀ ਛਵੀ ਵਾਲੀ ਗੱਲ ਹੈ ਇਹ।
ਲੋੜ ਹੈ ਹੁਣ ਪੁਲਿਸ ਜੋ ਵੀ ਇਲਾਜ ਕਰ ਦੂਗੀ ਇਹਦਾ।
ਮਾਮਲਾ ਜਿਹੜੀ ਅੱਜ ਇੱਕ ਅਰੈਸਟ ਪਈ ਹੈ ਥਾਣੇ ਦੇ ਵਿੱਚ, ਮਾਮਲਾ ਕੀ ਹੈ?
ਜੀ, ਇੱਕ FIR registered ਹੋਈ ਸੀ ਜੀ, ਇੱਕ ਨੰਬਰ 2024 ਦੀ, ਅੰਡਰ ਸੈਕਸ਼ਨ 448, 511, 380। ਚਾਰ ਬੰਦਿਆਂ ਦੇ ਬਾਈ ਨੇਮ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਜੀਤ ਰਾਏ, ਦੂਸਰਾ ਸੁਸ਼ੀਲ ਮਚਾਨ ਪੱਤਰਕਾਰ ਸੀ। ਅੱਜ ਸੁਸ਼ੀਲ ਮਚਾਨ ਪੱਤਰਕਾਰ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਦੀ ਪਹਿਲਾਂ ਐਂਟੀਸਪੇਟਰੀ ਬੇਲ ਮਨਜ਼ੂਰ ਹੋ ਗਈ ਸੀ ਕੋਰਟ ਵੱਲੋਂ ਐਂਡ ਰੈਗੂਲਰ ਬੇਲ 16 ਤਰੀਕ ਨੂੰ ਕੈਂਸਲ ਹੋ ਗਈ ਸੀ, ਜਿਸ ਦੇ ਇਨਵੈਸਟੀਗੇਸ਼ਨ ਦੇ ਚੱਲਦੇ ਹੋਏ ਸੁਸ਼ੀਲ ਮਚਾਨ ਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਜੀ।
ਸਰ, ਤੇ ਹੋਰ ਵੀ ਪਤਾ ਲੱਗੇ ਪਰਚੇ ਹੈਗੇ ਨੇ ਔਰ ਪੀਓ ਵੀ ਹੈ ਜੀ ਕਿਸੇ ਥਾਣੇ ਤੋਂ ਇਹ ਕਿਸੇ ਮਾਮਲੇ ਵਿੱਚ ਲੈ ਕੇ।
ਹਾਂਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਅਗਰ ਸਾਹਮਣੇ ਆਏਗਾ ਤਾਂ ਡੈਫੀਨੇਟਲੀ ਉਸ 'ਤੇ ਵੀ ਅਕੋਰਡਿੰਗ ਟੂ ਲਾਅ ਕਾਰਵਾਈ ਹੋ ਜਾਏਗੀ।
ਤੇ ਇਹਦੇ ਨਾਲ ਦੇ ਬੰਦਿਆਂ ਦੀ ਵੀ ਸਰ ਭਾਲ ਜਾਰੀ ਹੈ?
ਹਾਂਜੀ, ਜਿਹੜਾ ਇਹਦੇ ਨਾਲ ਕੋ ਅਕਿਊਜ਼ਡ ਹੈਗਾ ਗੁਰਜੀਤ ਰਾਏ, ਉਹਦੀ ਭਾਲ ਜਾਰੀ ਹੈ ਜੀ।
ਜਿਹੜਾ ਸਮਾਨ ਚੋਰੀ ਹੋਇਆ ਸੀ ਉਹ?
ਜੀ, ਡੈਫੀਨੇਟਲੀ ਉਹ ਰਿਕਵਰ ਕਰਾਵਾਂਗੇ, ਇਹਨਾਂ ਦਾ ਰਿਮਾਂਡ ਲਿਆ ਜਾਊਗਾ ਐਂਡ ਜੋ ਸਮਾਨ ਚੋਰੀ ਹੋਇਆ ਇਹਨਾਂ ਤੋਂ ਰਿਕਵਰ ਕਰਵਾਇਆ ਜਾਏਗਾ ਜੀ।
ਕਿ ਜਿਨ੍ਹਾਂ ਦੇ ਨਾਲ ਇਹ ਹੋਇਆ ਸੀ, ਜਿਨ੍ਹਾਂ ਦੇ ਘਰੇ ਇਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਸਮਾਨ ਚੋਰੀ ਕੀਤਾ, ਕੀ ਹੁਣ ਉਹਨਾਂ ਦੀ ਸੈਟੀਸਫਾਈ ਹੈਗੇ ਨੇ ਉਹ?
ਬਿਲਕੁਲ ਜੀ, ਅਰੈਸਟ ਪੈ ਗਈ ਹੈ ਜੀ ਇੱਕ ਦੋਸ਼ੀ ਦੀ ਐਂਡ ਰਿਮਾਂਡ ਤੋਂ ਲੈਣ ਤੋਂ ਬਾਅਦ ਰਿਕਵਰੀ ਵੀ ਕਰਵਾਈ ਜਾਏਗੀ ਤੇ ਉਹਨਾਂ ਨੂੰ ਇਨਸਾਫ ਦਵਾਇਆ ਜਾਏਗਾ ਜੀ।